ਹਾਂਜੀ ਚੀਮਾ ਸਾਹਿਬ, ਕੀ ਹੈ?
ਜੋ ਅੱਜ ਕੱਲ੍ਹ ਦੇ ਇਸ ਧਰਨੇ ਦੇ ਉੱਪਰ ਬੈਠੇ ਆ, ਜੋ ਇੱਕ ਡਾਕਟਰ ਨੇਹਾ ਗਰਗ ਦੀ ਅਣਗਹਿਲੀ ਦੇ ਕਾਰਨ ਬੀਬੀ ਅਮਨਦੀਪ ਕੌਰ ਦੀ ਮੌਤ ਹੋਈ ਹੈ ਤੇ ਉਹ ਡਾਕਟਰ ਨੂੰ ਬਣਦੀ ਕਾਨੂੰਨੀ ਕਾਰਵਾਈ ਕਰਾਉਣ ਵਾਸਤੇ ਪਰਿਵਾਰ, ਰਿਸ਼ਤੇਦਾਰ ਔਰ ਤੇ ਅਲੱਗ-ਅਲੱਗ ਜਥੇਬੰਦੀਆਂ ਤੇ ਇਲਾਕੇ ਦੇ ਸੱਜਣਾਂ ਨੇ, ਬੀਬੀਆਂ ਨੇ, ਭਾਈਆਂ ਨੇ ਜੋ ਸਾਥ ਦਿੱਤਾ ਹੈ, ਇਸੇ ਕਰਕੇ ਹੀ ਜੋ ਸਾਡੀ ਪਰਿਵਾਰ ਵੱਲੋਂ ਮੰਗ ਸੀ, ਉਹਦੇ ਉੱਪਰ ਜੋ ਪੁਲਿਸ ਨੇ ਪਹਿਲਾਂ ਉਹ ਕੱਲ੍ਹ ਹੀ ਕਾਰਵਾਈ ਸਹੀ ਕਰ ਦਿੱਤੀ ਸੀ। ਅੱਜ ਜੋ ਡਾਕਟਰ SMO Jagjit Singh ji ਨੇ ਸਾਨੂੰ ਟੈਕਨੀਕਲ ਤਰੀਕੇ ਦੇ ਨਾਲ ਇਹ ਵਿਸ਼ਵਾਸ ਦਿੱਤਾ ਹੈ, ਇਹੀ ਟੈਕਨੀਕਲ ਤਰੀਕਾ ਕਰਨ ਦੀ ਬਾਤ ਦੇ ਤਹਿਤ ਹੀ ਅਸੀਂ ਕੱਲ੍ਹ ਦੇ ਇਸ ਗੱਲ ਕਰ ਰਹੇ ਹਾਂ। ਜੋ ਟੈਕਨੀਕਲ ਤਰੀਕੇ ਦੇ ਨਾਲ ਡਾਕਟਰ ਜਗਜੀਤ ਸਿੰਘ ਨੇ ਤੇ SHO ਥਾਣਾ ਸਿਟੀ 1 ਦੀ ਹਾਜ਼ਰੀ ਵਿੱਚ ਤੇ ਪਤਵੰਤਿਆਂ ਦੀ ਹਾਜ਼ਰੀ ਦੇ ਵਿੱਚ ਔਰ ਔਨ ਰਿਕਾਰਡ, ਜੋ ਪੱਤਰਕਾਰ ਸਾਹਿਬਾਨ ਤੁਸੀਂ ਤੁਹਾਡੇ ਸਹਿਯੋਗ ਦੇ ਨਾਲ ਉਹ ਇੱਥੇ ਰਿਕਾਰਡ ਹੋਇਆ ਹੈ, ਇਹ ਇੱਕ ਦਸਤਾਵੇਜ਼ ਬਣ ਗਿਆ ਹੈ ਤੇ ਉਹਦੇ ਉੱਤੇ ਸਾਨੂੰ ਇਹ ਯਕੀਨ ਤਾਂ ਕਰਨਾ ਹੀ ਪਵੇਗਾ, ਕਿਉਂਕਿ ਜੋ ਇਹ ਪ੍ਰਕਿਰਿਆ ਹੈ ਨੌਕਰੀ ਤੇ ਰੱਖਣ ਤੇ ਉਹਨੂੰ ਕੱਢਣ ਵਾਸਤੇ ਇਹ ਪ੍ਰਕਿਰਿਆ ਚੱਲਦੀ ਹੈ, ਉਹਦੇ ਤਹਿਤ ਅੱਜ ਸਾਨੂੰ ਵਿਸ਼ਵਾਸ ਕਰਨਾ ਪਵੇਗਾ। ਪਰ ਇਹ ਸਾਡਾ ਜਿਹੜਾ ਆਖਰੀ ਉਹ ਨਹੀਂ, ਇਹ ਕੇਸ ਨੂੰ ਬੰਦ ਨਹੀਂ ਅਸੀਂ ਮੰਨ ਰਹੇ ਤੇ ਜਦੋਂ ਤੱਕ ਇਹ ਦੋਨੇ ਚੀਜ਼ਾਂ ਨਹੀਂ ਹੁੰਦੀਆਂ, ਉਦੋਂ ਤੱਕ ਅਸੀਂ ਹਾਲੇ ਇਹਨਾਂ ਦੇ ਵਿਸ਼ਵਾਸ 'ਚ ਰਹਾਂਗੇ। ਉਸ ਤੋਂ ਬਾਅਦ ਆਹ ਧਰਨਾ ਅਸੀਂ ਇਦੋਂ ਵੀ ਬੜਾ ਲਾਵਾਂਗੇ, ਜਿੰਨਾ ਚਿਰ ਨੇਹਾ ਗਰਗ ਦੇ ਉੱਪਰ ਕਾਨੂੰਨੀ ਕਾਰਵਾਈ ਨਹੀਂ ਹੁੰਦੀ।
ਜਿਹੜਾ ਸੀਗਾ ਤੁਹਾਡੇ ਵੱਲੋਂ।
ਇਹ ਜਿਹੜਾ ਕੇਸ ਹੈ, ਮਤਲਬ ਕਾਫੀ ਮੰਦਭਾਗਾ ਸੀਗਾ ਤੇ ਇਹਦੇ ਵਿੱਚ ਇਸ ਸੰਸਥਾ ਵੱਲੋਂ ਇਲਾਜ ਕੀਤੇ ਮਰੀਜ਼ ਨੂੰ ਰੈਫਰ ਕੀਤੇ ਦੀ ਪਟਿਆਲੇ ਜਾ ਕੇ ਉਹਦੀ ਮੌਤ ਹੋ ਗਈ ਸੀ ਤੇ ਉਹ ਕੱਲ੍ਹ ਤੋਂ ਪਰਿਵਾਰ ਜਿਹੜਾ ਉਹ ਪਰੇਸ਼ਾਨ ਸੀਗਾ। ਪਹਿਲਾਂ ਕੱਲ੍ਹ ਵੀ ਉਹਨਾਂ ਨੇ ਪ੍ਰਸ਼ਾਸਨ ਕੋਲ ਮੰਗ ਕੀਤੀ ਸੀ ਤੇ ਧਰਨਾ ਵਗੈਰਾ ਲੱਗਾ ਸੀਗਾ ਤੇ ਸਾਡੇ ਸੀਨੀਅਰ ਅਫਸਰਾਂ ਸਾਹਿਬ ਇੱਥੋਂ ਤੱਕ ਕਿ ਚੰਡੀਗੜ੍ਹ ਤੱਕ ਸਾਰੇ ਜਿਹੜੇ ਸਾਡੇ ਸੀਨੀਅਰ ਅਫਸਰ ਸੀ, ਉਹਨਾਂ ਦੇ ਧਿਆਨ 'ਚ ਗੱਲ ਆਈ ਸੀ ਤੇ ਕੱਲ੍ਹ ਵੀ ਮਤਲਬ ਸਾਡਾ ਜਿਹੜਾ ਜ਼ਿਲ੍ਹਾ ਸਿਹਤ ਪ੍ਰਸ਼ਾਸਨ ਹੈ, ਉਹਨਾਂ ਨੇ ਵੀ ਉਹਨਾਂ ਨੂੰ ਪਰਿਵਾਰ ਨੂੰ ਸਮਝਾ ਕੇ ਤੇ ਪੋਸਟਮਾਰਟਮ ਵਾਸਤੇ ਬਣਾਇਆ ਸੀ ਤੇ ਅੱਜ ਉਹਦੇ ਵਾਸਤੇ ਬੋਰਡ ਦਾ ਗਠਨ ਕਰਕੇ ਪੋਸਟਮਾਰਟਮ ਜਿਹੜਾ ਹੋ ਚੁੱਕਾ। ਫਿਰ ਵੀ ਪਰਿਵਾਰ ਦੀ ਇਹ ਜਿਹੜੀ ਹੋ ਹੀ ਜਾਂਦਾ ਕਈ ਵਾਰੀ, ਉਹਨਾਂ ਦੀ ਸੀਗੀ ਕਿ ਸ਼ਾਇਦ ਸਾਡੀ ਕੋਈ ਕਾਰਵਾਈ ਜਿਹੜੀ ਆ ਉਹ ਢਿੱਲੀ ਮੱਠੀ ਨਾ ਹੋਵੇ ਜਾਂ ਉਹ ਕਦੀ ਇਸ ਤਰ੍ਹਾਂ ਨਾ ਹੋਵੇ। ਤਾਂ ਉਹਨਾਂ ਦੀ ਇਹ ਮੰਗ ਸੀਗੀ ਕਿ ਜਦੋਂ ਤੱਕ ਉਹਨਾਂ ਨੂੰ ਇਹ ਭਰੋਸਾ ਨਹੀਂ ਮਿਲਦਾ ਕਿ ਪੁਖਤਾ ਕਾਰਵਾਈ ਕੀਤੀ ਜਾਊਗੀ, ਉਹ ਫਿਰ ਮੈਂ ਉਹਨਾਂ ਦੇ ਸਨਮੁਖ ਜਾ ਕੇ ਉਹਨਾਂ ਦੇ ਸਾਹਮਣੇ ਜਿਹੜਾ ਇਹ ਕਿਹਾ ਵੀ ਅਸੀਂ ਹੁਣ ਤੱਕ ਵੀ ਜਿਹੜੀ ਕਾਰਵਾਈ ਕੀਤੀ ਹੈ, ਇਹ 'ਚ ਕਿਸੇ ਤਰ੍ਹਾਂ ਦਾ ਵੀ ਕੋਈ ਪੱਖਪਾਤ ਦਾ ਨਹੀਂ ਕੀਤਾ ਜਾਊਗਾ। ਪੂਰੀ ਜਿਹੜੀ ਇਹਦੀ ਪ੍ਰਕਿਰਿਆ ਵਾ, ਜਿਹੜਾ ਵੀ ਇਹਦਾ ਪ੍ਰੋਸੀਜਰ ਹੈ, ਜਦੋਂ ਵੀ ਕਿਸੇ 'ਤੇ ਡਾਕਟਰ 'ਤੇ ਲਾਪਰਵਾਹੀ ਦਾ ਜਾਂ ਕਿਸੇ ਹਸਪਤਾਲ 'ਤੇ ਲਾਪਰਵਾਹੀ ਦਾ ਦੋਸ਼ ਲੱਗਦੇ ਹੈ, ਉਹਦੇ ਵਾਸਤੇ ਇੱਕ ਬਹੁਤ ਮਸ਼ਹੂਰ ਕੇਸ ਜਿਹੜਾ ਹੈ ਸੁਪਰੀਮ ਕੋਰਟ ਨੇ ਹੱਲ ਕੀਤਾ ਹੈ, ਜੈਕਬ ਮੈਥਿਊ ਵਰਸਿਸ ਸਟੇਟ ਸੀਗਾ। ਉਹਦੇ ਵਿੱਚ ਇਹ ਗੱਲ ਜਿਹੜੀ ਆ ਸਪਸ਼ਟ ਹੈ ਕਿ ਬਿਨਾਂ ਜਿਹੜਾ ਡਾਕਟਰਾਂ ਦਾ ਬੋਰਡ ਹੈ ਉਹਦੀ ਰਿਪੋਰਟ ਤੋਂ ਬਿਨਾਂ ਕੋਈ ਵੀ ਜਿਹੜੀ ਅਗਲੇਰੀ ਕਾਰਵਾਈ ਨਹੀਂ ਹੋ ਸਕਦੀ।
ਇਹ ਡਾਕਟਰ ਸਾਹਿਬ, ਇਹ ਬੋਰਡ ਦੇ ਵਿੱਚ ਕੋਈ ਬੋਰਡ ਬਣਾਇਆ, ਕਿਹੜੇ ਕਿਹੜੇ ਡਾਕਟਰ ਬੋਰਡ 'ਚ ਬਣਾਇਆ?
ਇਹ ਜਿਹੜਾ ਬੋਰਡ ਦਾ ਗਠਨ ਹੁੰਦਾ ਹੈ, ਇਹ ਜ਼ਿਲ੍ਹੇ ਦੇ ਜਿਹੜੇ ਸਾਡੇ ਸਿਵਲ ਸਰਜਨ ਸਾਹਿਬ ਸੀ ਉਹਨਾਂ ਵੱਲੋਂ ਹੁੰਦਾ ਅਤੇ ਮੇਰਾ ਖਿਆਲ ਹੈ ਕਿ ਉਹ ਬਿਹਤਰ ਦੱਸ ਸਕਣਗੇ ਇਹਦੇ ਬਾਰੇ। ਧੰਨਵਾਦ ਜੀ।
ਉਹਦੇ ਵਿੱਚ ਬਲਕਿ ਨਿਆਂ ਦੀ ਬਜਾਏ ਦੋਸ਼ੀ ਨੂੰ ਹੀ ਕਈ ਵਾਰੀ ਬਚਣ ਦੇ ਰਸਤੇ ਬਣ ਜਾਂਦੇ ਆ। ਕੱਲ੍ਹ ਤੋਂ ਲੈ ਕੇ ਅੱਜ ਤੱਕ ਵੀ ਜਿਹੜੀ ਕਾਰਵਾਈ ਹੋਈ ਹੈ, ਉਹ ਵੀ ਤੁਹਾਡੇ ਵੀ ਧਿਆਨ 'ਚ ਹੈ। ਪਹਿਲੀ ਗੱਲ ਤਾਂ ਜਿਹੜਾ ਜ਼ਰੂਰੀ ਕਦਮ ਸੀਗਾ, ਸਭ ਤੋਂ ਜ਼ਰੂਰੀ ਕਦਮ, ਕੋਈ ਵੀ ਕੇਸ ਫਾਈਲ ਕਰਨਾ, ਕੋਈ ਵੀ ਕਾਨੂੰਨੀ ਜਿਹੜੀ ਕਾਰਵਾਈ ਸ਼ੁਰੂ ਕਰਨੀ ਹੈ ਤੇ ਪੋਸਟਮਾਰਟਮ ਹੋਣਾ ਬਹੁਤ ਜ਼ਰੂਰੀ ਹੈ। ਉਹ ਅਸੀਂ ਤਿੰਨ ਡਾਕਟਰਾਂ ਦਾ ਬੋਰਡ ਬਣਾ ਕੇ ਤੁਹਾਡੀ ਮੰਗ ਮੁਤਾਬਕ ਜਿਹੜਾ ਉਹ ਹੋ ਚੁੱਕਾ ਹੈ। ਦੂਸਰਾ ਜਿਹੜਾ ਹੈ, ਜਿਹੜੀਆਂ ਕਿਸੇ ਵੀ ਡਾਕਟਰੀ ਕੰਮ ਵਾਸਤੇ ਅਗਰ ਕੋਈ ਅਣਸੁਖਾਵੀਂ ਘਟਨਾ, ਕੋਈ ਮੰਦਭਾਗੀ ਘਟਨਾ ਵਾਪਰਦੀ ਆ, ਕਿਸੇ ਦੇ ਇਲਾਜ ਦੇ ਵਿੱਚ ਕਿਸੇ ਡਾਕਟਰ 'ਤੇ, ਕਿਸੇ ਹਸਪਤਾਲ 'ਤੇ ਲਾਪਰਵਾਹੀ ਦਾ ਕਿਸ ਤਰ੍ਹਾਂ ਦਾ ਦੋਸ਼ ਲੱਗਦਾ ਹੈ, ਸਾਡਾ ਦੇਸ਼ ਹੈ, ਸਾਡਾ ਸੰਵਿਧਾਨ ਹੈ, ਉਹਦੀ ਇੱਕ ਸੈੱਟ ਪ੍ਰਕਿਰਿਆ ਹੈ। ਜੇ ਉਹਨੂੰ ਅਸੀਂ ਉਹਦੇ ਤੋਂ ਪਾਸੇ ਚੱਲਾਂਗੇ ਤੇ ਤਾਂ ਵੀ ਕਿਸੇ ਵਾਸਤੇ ਉਹ ਰਿਲੀਫ ਦਾ ਕਾਰਨ ਬਣ ਸਕਦਾ, ਉਹਦੇ 'ਚ ਬਚਾਅ ਹੋ ਸਕਦਾ ਜੀ ਮੇਰੇ ਨਾਲ ਧੱਕਾ ਕੀਤਾ ਗਿਆ ਤੇ ਇਸ ਤਰ੍ਹਾਂ ਮੈਨੂੰ ਕੀਤਾ ਗਿਆ। ਤੁਸੀਂ ਸਾਡੇ ਨਾਲ ਸਹਿਯੋਗ ਕੱਲ੍ਹ ਦਾ ਕੀਤਾ ਹੈ, ਸਾਡੀ ਜਿੱਦਾਂ।